ਮੋਹਾਲੀ ਏਅਰਪੋਰਟ ਰੋਡ ਨੂੰ ਜੋੜਨ ਵਾਲੇ ਪਿੰਡ ਕੰਡਾਲਾ ਤੋਂ ਜਗਤਪੁਰਾ ਰੋਡ ਦੇ ਨਿਰਮਾਣ ਦਾ ਕੰਮ ਨੌਂ ਸਾਲ ਬਾਅਦ ਹਲਕਾ ਵਿਧਾਇਕ ਕੁਲਵੰਤ ਸਿੰਘ ਦੇ ਯਤਨਾਂ ਦੇ ਨਾਲ ਸ਼ੁਰੂ ਹੋਇਆ। ਤਾਂ ਡੇਢ ਕਿਲੋਮੀਟਰ ਲੰਮੇ ਤੇ ਇੱਕ ਕਰੋੜ ਦੀ ਲਾਗਤ ਦੇ ਨਾਲ ਬਣਨ ਵਾਲੀ ਇਸ ਸੜਕ ਦਾ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਕਹੀ ਦਾ ਟੱਕ ਲਗਾ ਕੇ ਨਿਰਮਾਣ ਸ਼ੁਰੂ ਕੀਤਾ ਹੈ। ਤੇ ਵਿਧਾਇਕ ਕੁਲਵੰਤ ਸਿੰਘ ਦਾ ਕਹਿਣਾ ਹੈ ਕਿ ਇਸ ਸੜਕ ਦੇ ਬਣਨ ਦੇ ਨਾਲ ਨਾ ਸਿਰਫ ਸਫ਼ਰ ਆਸਾਨ ਹੋਵੇਗਾ, ਬਲਕਿ ਇਸ ਦੇ ਨਾਲ ਖੇਤਰ ਦੇ ਵਿੱਚ ਆਰਥਿਕ ਵਿਕਾਸ ਨੂੰ ਵੀ ਹੁਲਾਰਾ ਮਿਲੇਗਾ। ਤੇ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਨੇ ਹਲਕਾ ਵਿਧਾਇਕ ਦਾ ਮੋਹਾਲੀ ਦੇ ਬੁਨਿਆਦੀ ਢਾਂਚੇ ਦੇ ਕਾਇਆਕਲਪ ਕਰਨ ਦੇ ਲਈ ਅਹਿਮ ਕਦਮ ਚੁੱਕਣ ਦੇ ਲਈ ਵੀ ਖਾਸ ਤੌਰ ਤੇ ਧੰਨਵਾਦ ਕੀਤਾ।
ਬਹੁਤ ਹੀ ਮਿਹਨਤੀ, ਜਿਹਦੇ ਕਰਕੇ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਜਿਹੜੀ ਅੱਜ ਇਹ ਸੜਕ ਬਣਨ ਜਾ ਰਹੀ ਆ, ਮੈਂ ਸਮਝਦਾ ਵੀ ਇਹਦੇ ਵਿੱਚ ਰੋਲ ਆ ਜਿਹੜਾ ਸਾਡੇ ਮੈਕਸਿਮਮ ਰੋਲ ਹੈਗਾ। ਮੈਂ ਤਾਂ ਬੇਨਤੀਆਂ ਕੀਤੀਆਂ, ਭੱਜ ਦੌੜ ਇਹਨਾਂ ਨੇ ਕੀਤੀ ਤੇ ਇਹਨਾਂ ਦਾ ਵੱਡਾ ਆਊਟ ਆਫ ਵੇ ਜਾ ਕੇ ਇਹਨਾਂ ਨੇ ਜਿਹੜਾ ਇਹ ਕੰਮ ਪਾਸ ਕਰਾਇਆ। ਅਸ਼ਕਾ ਜੈਨ ਜੀ ਸਾਡੇ ਬੈਠੇ ਨੇ, ਅੱਜ ਤੁਹਾਡੇ ਸਾਹਮਣੇ ਆਏ ਨੇ, ਬਹੁਤ ਵਧੀਆ ਅਫੀਸਰ ਨੇ। ਤੇ ਨਾਲ ਹੀ ਦਮਨਦੀਪ ਕੌਰ ਐਸਡੀਐਮ ਬੈਠੇ ਨੇ ਸਾਡੇ, ਇਹ ਵੀ ਬੜੇ ਹੋਣਹਾਰ ਅਫੀਸਰ ਨੇ, ਹੁਣੇ ਹੁਣੇ ਇਹਨਾਂ ਥੋੜ੍ਹੀ ਦੇਰ ਪਹਿਲਾਂ ਜੁਆਇਨ ਕੀਤਾ। ਤੇ ਨਾਲ ਹੀ ਸ਼ਿਵਜੀਤ ਸਿੰਘ ਐਕਸੀਅਨ ਜਿਹੜੇ ਨੇ, ਜਿਹਨਾਂ ਨੇ ਕੰਮ ਕਰ, ਜਿਹਨਾਂ ਨੇ ਦੇਖ ਰੇਖ ਹੇਠ ਕੰਮਕਾਰ ਹੋਣਾ ਜੀ। ਤੇ ਰਵਿੰਦਰ ਸਿੰਘ ਡੀਪੀਆਰ ਬੈਠੇ ਨੇ, ਹਮੇਸ਼ਾ ਹੀ ਸਾਡੇ ਹਰ ਫੰਕਸ਼ਨ 'ਚ ਹਾਜ਼ਰ ਹੁੰਦੇ ਨੇ ਤੇ ਖਬਰਾਂ ਸ਼ਬਰਾਂ ਵੀ ਸਾਡੀਆਂ ਪੂਰੀਆਂ ਇਹ ਲਵਾਉਂਦੇ ਨੇ। ਤੇ ਅਸੀਂ ਵੀ ਇਹਨਾਂ ਨੂੰ ਬੇਨਤੀ ਕਰਦੇ ਰਹਿੰਦੇ ਹਾਂ ਵੀ ਐਕਚੁਅਲੀ ਐਟਲੀਸਟ ਲੋਕਾਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਵੀ ਸਰਕਾਰ ਕੋਈ ਨਾ ਕੁਛ ਕਰ ਰਹੀ ਹੈ, ਤੇ ਇਸ ਕਰਕੇ ਇਹ ਕੰਮ ਪਹੁੰਚਾਉਂਦੇ ਨੇ। ਬਹੁਤ ਹੀ ਸਤਿਕਾਰਯੋਗ ਸਾਡੇ ਸਰਪੰਚ ਸਾਹਿਬ ਬੈਠੇ ਨੇ ਪਿੰਡ ਦੇ, ਨਾਲ ਮੋਲੀ ਤੋਂ ਅਵਤਾਰ ਸਿੰਘ ਸਰਪੰਚ, ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਮੈਂ ਦੇਖ ਰਿਹਾ ਵੀ ਸਰਪੰਚ ਵੀ ਆਏ ਤੇ ਪੰਚ ਸਾਹਿਬ ਵੀ ਆਏ ਹੋਏ ਨੇ, ਜਿਨ੍ਹਾਂ ਨੇ ਕੱਲ੍ਹ ਪਰਸੋਂ ਕੰਮ ਸ਼ੁਰੂ ਕੀਤਾ। ਤੇ ਬੜੀ ਖੁਸ਼ੀ ਦੀ ਗੱਲ ਹੈ ਇਸ ਵਾਰੀ ਵੀ ਮਤਲਬ ਜਿਹੜੀਆਂ ਪੰਚਾਇਤਾਂ ਬਣੀਆਂ ਨੇ, ਬਣੀਆਂ ਸਾਰੇ ਹੀ ਨੌਜਵਾਨ ਨੇ, ਔਰ ਨੌਜਵਾਨਾਂ ਦੇ ਵਿੱਚ ਐਨਰਜੀ ਵੀ ਹੁੰਦੀ ਹੈ, ਕੰਮ ਕਰਨ ਦਾ ਤਰੀਕਾ ਵੀ ਹੈ, ਨਵੀਂ ਟੈਕਨੋਲੋਜੀ ਦਾ ਵੀ ਪਤਾ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਵੀ ਸਾਡੇ ਪੰਜਾਬ ਦਾ ਭਵਿੱਖ ਆ ਜਿਹੜਾ ਉਹ ਨੌਜਵਾਨਾਂ ਦੇ ਹੱਥਾਂ ਦੇ ਵਿੱਚ, ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਇਹ ਜਿਹੜੀ ਤਰੱਕੀ ਆ ਬਕਾਇਦਾ ਤੌਰ 'ਤੇ ਪੰਜਾਬ ਦੀ ਕਰਨਗੇ। ਤੇ ਬਹੁਤ ਹੀ ਸਤਿਕਾਰਯੋਗ ਇੱਥੇ ਵਸ ਬੈਠੇ ਇਲਾਕੇ ਦੇ ਬਹੁਤ ਵੀ ਮੋਹਤਬਰ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਬੜੇ ਦਿਨ ਤੋਂ, ਬੜੀ ਦੇਰ ਤੋਂ ਵੀ ਜਿੱਦਣ ਦੀ ਸਰਕਾਰ ਬਣੀ ਆ ਉਦਣ ਤੋਂ ਲੈ ਕੇ ਹੀ ਲਗਾਤਾਰ ਲੋਕ ਫੋਨ ਕਰਦੇ ਸੀ ਵੀ ਇਹ ਸੜਕ ਟੁੱਟੀ ਹੋਈ ਆ। ਜਦੋਂ ਕਿਤੇ ਮੈਂ ਏਅਰਪੋਰਟ ਜਾਣਾ ਤਾਂ ਏਅਰਪੋਰਟ ਵਾਲੇ ਸਾਰੇ ਮੁਲਾਜ਼ਮ ਘੇਰ ਲੈਂਦੇ ਸੀ ਮੈਨੂੰ ਬਈ ਤੁਸੀਂ ਐਮ ਐਲ ਏ ਹਲਕੇ ਦੇ ਬਣਾਓ। ਤੇ ਅੱਜ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਇਹ ਸੜਕ ਹੈ ਜਿਹੜੀ ਬਣਨ ਜਾ ਰਹੀ ਹੈ ਘੱਟੋ ਘੱਟ ਅੱਠ ਨੌ ਸਾਲ ਤੋਂ ਬਾਅਦ। ਅੱਠ ਨੌ ਸਾਲ ਪਹਿਲਾਂ ਇਹ ਬਣੀ ਸੀ। ਇਹ ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸੜਕ ਪੀ ਡਬਲਿਊ ਡੀ ਮਹਿਕਮਾ ਬਣਾਊਗਾ। ਔਰ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੰਜ ਸੱਤ ਦਸ ਸਾਲ ਤੁਹਾਨੂੰ ਕੋਈ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਉਣੀ। ਔਰ ਵੈਸੇ ਵੀ ਮੈਂ ਤੁਹਾਨੂੰ ਇਹ ਦੱਸ ਦਵਾਂ, ਤੁਹਾਨੂੰ ਪਤਾ ਵੀ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਇਮਾਨਦਾਰੀ 'ਤੇ ਯਕੀਨ ਰੱਖਦੀ ਆ। ਜਿੰਨਾ ਜੋ ਪੈਸਾ ਆਇਆ ਉਹ ਉਨਾ ਹੀ ਪੈਸਾ ਇੱਥੇ ਲੱਗਣਾ, ਕੋਈ ਉਹਦੇ ਵਿੱਚੋਂ ਲੀਕੇਜ ਨਹੀਂ ਹੋਣੀ, ਕਿਸੇ ਨੂੰ ਕਿਸੇ ਦੀ ਜੇਬ 'ਚ ਨਹੀਂ ਪੈਣਾ ਹੈ। ਤੇ ਜਦੋਂ ਪੈਸਾ ਸਾਰਾ ਹੀ ਇੱਥੇ ਲੱਗਣਾ, ਇਹਦਾ ਮਤਲਬ ਇਹ ਹੈ ਵੀ ਜੋ ਸਪੈਸੀਫਿਕੇਸ਼ਨਾਂ ਨਿਰਧਾਰਤ ਕੀਤੀਆਂ ਗਈਆਂ ਉਹਦੇ ਮੁਤਾਬਕ ਲੱਗਣਾ, ਤੇ ਜਦੋਂ ਉਹਦੇ ਮੁਤਾਬਕ ਲੱਗੂਗਾ ਤਾਂ ਫਿਰ ਕੋਈ ਕਾਰਨ ਨਹੀਂ ਹੈ ਬਈ ਜਿਹੜੀ ਇਹ ਸੜਕ ਹੈ ਇਹ ਸਾਲ 'ਚ ਟੁੱਟ ਜੂ, ਛੇ ਮਹੀਨੇ ਟੁੱਟ ਜੂਗੀ, ਇਹ ਕਦੇ ਨਹੀਂ ਹੋ ਸਕਦਾ ਹੈਗਾ। ਆਪਣੀ ਜਿੰਨੀ ਇਹਦੀ ਲਾਈਫ ਆ ਉਨੀ ਪੂਰੀ ਕਰਕੇ ਹੀ ਦੁਬਾਰਾ ਬਣਾਉਣ ਦੀ ਜ਼ਰੂਰਤ ਇਹਨੂੰ ਪੈਣੀ ਆ। ਤਾਂ ਮੈਨੂੰ ਇਹ ਲੱਗਦਾ ਵੀ ਇਹ ਸੜਕ ਹੈ ਜਿਹੜੀ, ਕਿਉਂਕਿ ਸਿੱਧੀ ਜਗਤਪੁਰੇ ਚੰਡੀਗੜ੍ਹ ਰੋਡ ਤੋਂ ਡਾਇਰੈਕਟ ਮਿਲਾਉਂਦੀ ਏਅਰਪੋਰਟ ਨੂੰ, ਤੁਹਾਨੂੰ ਜਿੱਥੇ ਤੁਹਾਡੇ ਪਿੰਡਾਂ ਵਾਲਿਆਂ ਨੂੰ ਇਹ ਫਾਇਦਾ ਹੋਣਾ ਇਹਦਾ, ਉੱਥੇ ਸਾਰੇ ਜਿੰਨੇ ਵੀ ਆਲਾ ਦੁਆਲਾ ਜਿੰਨੇ ਵੀ ਏਅਰਪੋਰਟ ਤੋਂ ਚੰਡੀਗੜ੍ਹ ਤੋਂ ਚੱਲ ਕੇ ਆਉਂਦੇ ਨੇ ਉਹਨਾਂ ਨੂੰ ਵੀ ਇਹ ਸੜਕ ਦਾ ਬਹੁਤ ਫਾਇਦਾ ਹੋਣਾ। ਆਮ ਆਦਮੀ ਪਾਰਟੀ ਦੀ ਸਰਕਾਰ ਆ ਜਦੋਂ ਦੀ ਬਣੀ ਆ, ਸਿਰਫ ਔਰ ਸਿਰਫ ਡਿਵੈਲਪਮੈਂਟ ਦੀ ਗੱਲ ਕਰਦੀ ਆ, ਜਾਂ ਲੋਕਾਂ ਦੇ ਭਾਈਚਾਰਕ ਸਾਂਝ ਦੀ ਗੱਲ ਕਰਦੀ ਆ, ਜਾਂ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕਰਦੀ ਆ। ਤਾਂ ਅਸੀਂ ਹੌਲੀ ਹੌਲੀ ਉਸ ਕੰਮ ਦੇ ਵਿੱਚ ਕਾਮਯਾਬ ਵੀ ਹੋ ਰਹੇ ਹਾਂ। ਤੁਹਾਡਾ ਵੀ ਸਹਿਯੋਗ ਪੂਰਾ ਮਿਲ ਰਿਹਾ ਹੈ ਔਰ ਤੁਸੀਂ ਵੀ ਸਾਰੇ ਇਲਾਕੇ ਨੇ ਰਲ ਕੇ ਆਮ ਆਦਮੀ ਪਾਰਟੀ ਨੂੰ ਜੋ ਪਹਿਲਾਂ ਸਹਿਯੋਗ ਦਿੱਤਾ, ਵੱਡੇ ਫਰਕ ਨਾਲ ਮੈਨੂੰ ਜਿਤਾਇਆ। ਉਦੋਂ ਬਾਅਦ ਸੈਕੰਡ ਜਦੋਂ ਹੁਣ ਪੰਚਾਇਤੀ ਚੋਣਾਂ ਆਈਆਂ, ਪੰਚਾਇਤੀ ਚੋਣਾਂ ਦੇ ਵਿੱਚ ਵੀ ਤੁਸੀਂ ਮੇਰਾ ਖਿਆਲ ਹੈ ਵੀ ਸੌ ਪਰਸੈਂਟ ਪੰਚਾਇਤਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀਆਂ ਬਣਾਤੇ, ਜਾਂ ਆਮ ਆਦਮੀ ਪਾਰਟੀ ਨੂੰ ਜਿਹੜੇ ਦੇ ਵਿੱਚ ਯਕੀਨ ਰੱਖਦੇ ਸੀ ਵਿਚਾਰਾਂ 'ਚ ਉਹਨਾਂ ਦੀਆਂ ਬਣਾਤੀਆਂ। ਭਾਵੇਂ ਆਪਾਂ ਨੇ ਚੋਣ ਨਹੀਂ ਲੜੀ ਹੈਗੀ ਚੋਣ ਨਿਸ਼ਾਨ ਤੇ, ਸਾਡੇ ਮਾਨਯੋਗ ਮੁੱਖ ਮੰਤਰੀ ਦਾ ਸੁਪਨਾ ਸੀ ਬਈ ਪੰਜਾਬ ਦੇ ਵਿੱਚੋਂ ਜਾਂ ਪਿੰਡਾਂ ਦੇ ਵਿੱਚੋਂ ਪਾਰਟੀਬਾਜ਼ੀ ਖਤਮ ਕਰਨੀ ਆ ਤੇ ਲੋਕ ਪਿੰਡਾਂ ਦੇ ਸਰਪੰਚ ਚੁਣਨ, ਨਾ ਕਿ ਕੋਈ ਪਾਰਟੀ ਚੁਣਨ।
ਸਮੇਂ ਤੋਂ ਜਿਹੜੀ ਕਿ ਸੜਕ ਦਾ ਬਹੁਤ ਬੁਰਾ ਹਾਲ ਸੀਗਾ, ਉਹਦੀ ਸ਼ੁਰੂਆਤ ਹੋਣ ਜਾ ਰਹੀ ਹੈ, ਕਿਉਂਕਿ ਇਹ ਸੜਕ ਬਹੁਤ ਪਿੰਡਾਂ ਨੂੰ ਲੱਗਦੀ ਹੈ। ਜਦੋਂ ਮੀਂਹ ਪੈਂਦਾ ਤਾਂ ਇਹਦਾ ਬਹੁਤ ਬੁਰਾ ਹਾਲ ਸੀਗਾ। ਤੁਹਾਡੇ ਲਈ ਅੱਜ ਸਾਰਿਆਂ ਲਈ ਇਹ ਬਹੁਤ ਖੁਸ਼ੀ ਭਰਿਆ ਦਿਨ ਹੈ, ਜਿਸ ਕਰਕੇ ਅੱਜ ਇਹ ਸੜਕ ਜਿਹੜੀ ਮਨਜ਼ੂਰ ਹੋ ਕੇ ਅੱਜ ਸਟਾਰਟ ਹੋਣ ਜਾ ਰਹੀ ਹੈ, ਤੇ ਜਿਹਦੇ 'ਚ ਸਾਡੇ ਬਹੁਤ ਹੀ ਇਸ ਸਮੇਂ ਸਾਡੇ ਸਰਪੰਚ ਅਵਤਾਰ ਸਿੰਘ ਜੀ ਮੌਲੀ, ਮੁਖਤਿਆਰ ਸਿੰਘ ਜੀ ਸਰਪੰਚ, ਰਾਜੂ ਜੀ ਸਰਪੰਚ ਤੇ ਹੋਰ ਸਾਡੇ ਸਾਰੇ ਜਿਹੜੇ ਇਸ ਹਲਕੇ ਦੇ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਾਂਜੀ ਹਰਪ੍ਰੀਤ ਜੀ, ਜਿਹੜੀ ਆ ਸੜਕ ਜਿਹੜੀ ਆ ਬਣਨ ਜਾ ਰਹੀ ਹੈ, ਤੁਸੀਂ ਨਵੇਂ ਸਰਪੰਚ ਬਣੇ ਹੋ, ਕਿੰਨੀਆਂ ਕੁ ਉਮੀਦਾਂ ਸੀ, ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ ਸਰ, ਸੜਕ ਦਾ ਤਾਂ ਜੀ ਦੇਖੋ ਆਪਣੇ ਪੰਜ ਦਸ ਪਿੰਡਾਂ ਦਾ ਬਹੁਤ ਪ- ਪਹਿਲਾਂ ਤੋਂ ਹੀ ਦੁਖੀ ਹੈ ਜੀ ਲੋਕੀ। ਟੀਚਰ ਹੋ ਗਏ ਜੀ, ਆਪਣੇ ਦੋਧੀ ਹੋ ਗਏ ਦੁੱਧ ਵਾਲੇ ਜੀ ਹੈ ਨਾ, ਜਾਂ ਡੇਲੀ ਇੱਕ ਚਿੱਕੜ ਹੋ ਜਾਂਦਾ ਜੀ ਬਰਸਾਤ ਨਾਲ, ਡਿੱਗਦੇ ਸੀਗੇ ਜੀ ਲੋਕੀ। ਇਹ ਤਾਂ ਬਹੁਤ ਵਧੀਆ ਕੰਮ ਹੋ ਗਿਆ ਜੀ। ਅਤੇ ਸਭ ਤੋਂ ਵ- ਵੱਡੀ ਗੱਲ ਜੀ ਟਾਇਲ ਲੱਗ ਰਹੀ ਹੈ।
ਹੈ ਨਾ ਜੀ। ਜਿਵੇਂ ਟਾਇਲ ਦੀ ਲਾਈਫ ਜ਼ਿਆਦਾ ਹੁੰਦੀ ਹੈ ਜੀ, ਅਤੇ ਆਪਣਾ ਜੀ ਦੂਜੀ ਸੜਕ ਤਾਂ ਜੀ ਇੱਕ ਵਾਰੀ ਪਾਣੀ ਖੜ੍ਹਿਆ ਨਹੀਂ ਟੁੱਟ ਜਾਂਦੀ ਸੀਗੀ। ਇਹ ਬਹੁਤ ਵਧੀਆ ਕੰਮ ਹੋ ਗਿਆ ਜੀ। ਚਲੋ ਨਵੀਂ ਪੰਚਾਇਤ ਬਣੀ ਹੈ ਜੀ, ਚਲੋ ਸਾਡਾ ਸਾਨੂੰ ਇਹ ਕ੍ਰੈਡਿਟ ਲਾ ਲਓ ਕਿ ਵਧੀਆ ਕੰਮ ਹੋ ਰਿਹਾ ਜੀ। ਐਵੇਂ ਖਿੱਚ ਕੇ ਕੰਮ ਕਰਾਵਾਂਗੇ ਜੀ ਦੱਸ ਕੇ।
ਕਿੰਨਾ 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 ਕੁ ਚਿਰ?
ਸਰਪੰਚ ਸਾਹਿਬ, ਕਦੋਂ ਕਦੋਂ ਬਣ ਕਦੋਂ ਕਦੋਂ ਨਹੀਂ ਬਣੀ ਹੈ ਤੇ ਕਿੰਨੀ ਦੇਰ ਬਾਅਦ ਬਣਨ ਜਾ ਰਹੀ ਹੈ ਸੜਕ?
ਇਹ ਜੀ ਇਹਨੂੰ ਤਕਰੀਬਨ ਅੱਠ ਤੋਂ ਦਸ ਸਾਲ ਹੋ ਗਏ ਜੀ ਸੜਕ ਨੂੰ, ਅਤੇ ਟੁੱਟੀ ਨੂੰ ਵੀ ਇਹਨੂੰ ਮਤਲਬ ਡੇਢ ਦੋ ਸਾਲ ਤੋਂ ਜੀ ਸੜਕ, ਹਾਂਜੀ ਹਾਂਜੀ, ਵੱਧਦਾ ਹੀ ਜਾ ਰਿਹਾ ਸੀਗਾ ਸਰ।
ਬੜਾ ਬੁਰਾ,
ਕਾਂਗਰਸ ਦੇ ਟਾਈਮ ਕੋਈ ਰਿਪੇਅਰ ਜਾਂ ਕੋਈ ਨਹੀਂ ਬਣਤਰ ਦੀ ਹੋਈ ਕੋਈ?
ਨਹੀਂ ਸਰ, ਉਸ ਟਾਈਮ ਕੰਮ ਚਲੋ ਤੁਹਾਨੂੰ ਪਤਾ ਹੀ ਹੈ ਸਰ ਵੀ ਜਿਵੇਂ ਆਪਣਾ ਰਿਪੇਅਰ ਸ਼ਪੇਅਰ ਹੋ ਜਾਂਦੀ ਸੀਗੀ ਜੀ, ਸੜਕ ਕਹਾਣੇ ਦੁਬਾਰਾ ਬਣੀ ਨਹੀਂ ਸੀਗੀ ਜੀ ਉਂਝ।
ਮਤਲਬ ਪੈਚ ਵਰਕ ਲੱਗਦੇ ਰਹੇ, ਮਤਲਬ ਉਹ ਨਹੀਂ ਸੜਕ ਬਣੀ, ਮਤਲਬ ਮਤਲਬ ਇਹ ਕਹਿ ਸਕਦੇ ਆਪਾਂ ਨਾ।
ਹਾਂਜੀ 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 ਮਤਲਬ ਸੱਤ ਅੱਠ ਸਾਲ ਤੋਂ।
ਮਤਲਬ ਹੁਣ ਖੁਸ਼ ਹੋ ਤੁਸੀਂ ਜਾਂ ਤੁਸੀਂ ਨਿਗਰਾਨੀ ਰੱਖੇਂਗੇ?
ਹਾਂਜੀ ਹਾਂਜੀ ਸਰ।
ਉਹ ਆਮ ਤੌਰ ਤੇ ਜਿਹੜੇ ਸ਼ਿਕਾਇਤਾਂ ਇਹ ਹੁੰਦੀਆਂ ਨੇ ਕਿ ਜਿਹੜਾ ਅਧਿਕਾਰੀ ਇੱਥੋਂ ਦਾ ਕੰਮ ਕਰਕੇ ਨਿਕਲ ਕੇ ਦੁਬਾਰਾ ਫੇਰ ਟੁੱਟ ਜਾਂਦੀ ਹੈ, ਇਹ ਆਮ ਤੌਰ ਤੇ ਸ਼ਿਕਾਇਤ ਰਹਿੰਦੀ ਹੈ।
ਨਹੀਂ ਨਹੀਂ ਸਰ, ਇਹ ਤਾਂ ਜੀ ਚਲੋ ਹੁਣ ਜੇ ਕਹਾਣੀ ਜੀ ਜਾ ਕੇ ਆਪਾਂ ਦੱਸਾਂਗੇ ਜੀ, ਕੰਮ ਕਰਾਵਾਂਗੇ, ਬੰਦਾ ਕੰਮ ਕਰਾਉਣ ਵਾਲਾ ਹੋਣਾ ਚਾਹੀਦਾ ਜੀ, ਠੀਕ ਹੈ ਨਾ ਜੀ। ਇੱਕ ਹੋਰ ਮੈਂ ਕਹਿਣਾ ਚਾਹੁੰਦਾ ਜੀ, ਸਾਡੇ ਨਾ ਥੋੜ੍ਹਾ ਜਿਹਾ ਨਸ਼ੇ ਵਾਲਾ ਕੰਮ ਵੱਧ ਰਿਹਾ ਜੀ, ਹੈ ਨਾ। ਇਹਦੇ ਨਾਲ ਨਾ ਜੀ ਅਸੀਂ ਦਸ ਪਿੰਡਾਂ ਦੀ ਇੱਕ ਕਮੇਟੀ ਬਣਾ ਰਹੇ ਹਾਂ ਆਪਣੀ, ਕਿ ਜੀ ਅਸੀਂ ਆਪਣੇ ਲੈਵਲ 'ਤੇ ਐਸ ਐਚ ਓ ਸਾਹਿਬ ਨਾਲ ਵੀ, ਡੀ ਸੀ ਮੈਡਮ ਨਾਲ ਵੀ ਗੱਲ ਕੀਤੀ ਹੈ ਕਿ ਅਸੀਂ ਆਪਣੇ ਲੈਵਲ 'ਤੇ ਜੀ ਉਹਨਾਂ ਨੂੰ ਫੜ ਕੇ ਜੀ ਤੁਹਾਡੇ ਤੱਕ ਇੱਕ ਵੀਡੀਓ ਰਾਹੀਂ ਪਹੁੰਚਾਵਾਂਗੇ, ਤਾਂ ਉਸ 'ਤੇ ਥੋੜ੍ਹਾ ਜਿਹਾ ਤੁਸੀਂ ਆਪਣੇ ਮਾਧਿਅਮ ਰਾਹੀਂ ਵੀ ਸਾਨੂੰ ਦਿਓ ਜੀ ਹੌਸਲਾ ਕਿ ਅਸੀਂ ਇੱਥੋਂ ਆਪਣਾ ਅੱਠ ਦਸ ਕਿਲੋਮੀਟਰ ਤੋਂ ਹੀ ਨਸ਼ਾ ਜਮਾਂ ਖਤਮ ਕਰੀਏ।
ਠੀਕ ਹੈ, ਧੰਨਵਾਦ।
ਹਾਂਜੀ।